ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ, ਭਾਰਤ ਅਤੇ Pakistan ਦੇ ਯੁੱਧ ਨੂੰ ਲੈ ਕੇ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਭਾਰਤੀ ਸੈਨਾ ਵੱਲੋਂ ਪਰਖੱਚੇ ਉੱਡ ਗਏ ਨੇ Pakistan ਦੇ। Pakistan ਘਬਰਾਇਆ ਵੀ ਏ, ਬੁਖਲਾਇਆ ਵੀ ਏ ਤੇ ਮਿੰਨਤਾਂ ਵੀ ਕਰ ਰਿਹਾ ਹੈ ਤੇ ਦੂਸਰੇ ਪਾਸੇ ਧਮਕੀਆਂ ਦੇ ਰਿਹਾ ਹੈ ਕਿ ਅਸੀਂ ਨਾਗਰਿਕਾਂ ਉੱਤੇ ਹਮਲਾ ਨਹੀਂ ਕਰਾਂਗੇ, ਅਸੀਂ ਫੌਜੀ ਟਿਕਾਣਿਆਂ ਉੱਤੇ ਹਮਲੇ ਕਰਾਂਗੇ। ਇਹ ਦੇਸ਼ Pakistan ਦੇ ਦੇਸ਼ ਦੇ ਸੁਰੱਖਿਆ ਮੰਤਰੀ ਨੇ ਇਹ ਵੱਡੀ ਗੱਲ ਕਹਿ ਦਿੱਤੀ ਹੈ। ਲੇਕਿਨ ਉਸ ਤੋਂ ਪਹਿਲਾਂ Pakistan ਦੇ ਵਿੱਚ ਪੂਰੀ ਤਰ੍ਹਾਂ ਭਾਰਤੀ ਸੈਨਾ ਵੱਲੋਂ ਬੰਬਬਾਰੀ ਕਰਕੇ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ ਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਧਮਾਕਿਆਂ ਨਾਲ ਪੂਰਾ Pakistan ਹਿੱਲ ਗਿਆ ਹੈ। Pakistan ਵਿੱਚ ਇੱਕ ਤੋਂ ਬਾਅਦ ਇੱਕ ਧਮਾਕੇ ਹੋ ਰਹੇ ਹਨ। Pakistan ਦੇ 10 ਸ਼ਹਿਰਾਂ ਵਿੱਚ 15 ਤੋਂ ਵੱਧ ਧਮਾਕੇ ਹੋਏ। ਅੱਜ ਲਾਹੌਰ, ਕਰਾਚੀ, ਰਾਵਲਪਿੰਡੀ, ਬਹਾਵਲਪੁਰ, ਗੁਜਰਾਂਵਾਲਾ ਧਮਾਕੇ ਹੋਏ ਹਨ। ਹੁਣੇ ਹੁਣੇ Pakistan ਦੇ ਉਮਰਕੋਟ ਵਿੱਚ ਇੱਕ ਧਮਾਕਾ ਹੋਇਆ ਹੈ। ਰਾਵਲਪਿੰਡੀ ਵਿੱਚ ਵੀ ਧਮਾਕੇ ਦੀ ਖਬਰ ਹੈ। ਬਹਾਵਲਪੁਰ ਵਿੱਚ ਲਗਾਤਾਰ ਦੂਜੇ ਦਿਨ ਧਮਾਕੇ ਹੋਏ ਹਨ। ਪਾਕਿਸਤਾਨੀ ਫੌਜ ਨੇ 9 ਧਮਕਿਆਂ ਦੀ ਪੁਸ਼ਟੀ ਕੀਤੀ ਹੈ। ਲਾਹੌਰ ਦੇ ਆਰਮੀ ਕੈਂਟ ਇਲਾਕੇ ਵਿੱਚ ਧਮਾਕਾ। Pakistan ਦੇ ਲਾਹੌਰ ਵਿੱਚ ਆਰਮੀ ਕੈਂਟ ਇਲਾਕੇ ਵਿੱਚ ਇੱਕ ਧਮਾਕਾ ਹੋਇਆ। ਲਾਹੌਰ ਵਿੱਚ ਹੋਏ ਡਰੋਨ ਹਮਲੇ ਵਿੱਚ ਭਾਰੀ ਨੁਕਸਾਨ ਹੋਇਆ ਹੈ। ਡਰੋਨ ਹਮਲੇ ਤੋਂ ਬਾਅਦ ਆਰਮੀ ਕੈਂਟ ਇਲਾਕੇ ਵਿੱਚ ਅੱਗ ਲੱਗ ਗਈ। ਲਾਹੌਰ ਵਿੱਚ ਜਲ ਸੈਨਾ ਕੈਂਪ ਤੇ ਡਰੋਨ ਹਮਲਾ ਹੋਇਆ। ਧਮਾਕਿਆਂ ਵਿੱਚ ਜਲ ਸੈਨਾ ਕੈਂਪ ਨੂੰ ਭਾਰੀ ਨੁਕਸਾਨ ਹੋਇਆ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਲਾਹੌਰ ਵਿੱਚ ਇੱਕ ਤੋਂ ਬਾਅਦ ਇੱਕ ਤਿੰਨ ਧਮਾਕੇ ਹੋਏ। ਧਮਾਕਿਆਂ ਨੇ ਲਾਹੌਰ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ। ਸ਼ਹਿਰ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਹੈ। ਡਰੇ ਹੋਏ ਲੋਕ ਸੜਕਾਂ ਤੇ ਨਿਕਲ ਆਏ ਹਨ। ਇਹ ਧਮਾਕਾ ਲਾਹੌਰ ਪੁਰਾਣੇ ਹਵਾਈ ਅੱਡੇ ਦੇ ਨੇੜੇ ਹੋਇਆ। ਵਾਲਟਨ ਰੋਡ, ਗੋਪਾਲ ਨਗਰ ਵਿੱਚ ਵੀ ਧਮਾਕੇ ਦੀ ਖਬਰ। ਵਾਲਟਨ ਹਵਾਈ ਅੱਡੇ ਨੇੜੇ ਇੱਕ ਡਰੋਨ ਫਟ ਗਿਆ। ਇੱਕ ਚਸ਼ਮਦੀਦ ਗਵਾਹ ਨੇ ਮਿਜ਼ਾਈਲ ਹਮਲੇ ਦਾ ਦਾਅਵਾ ਕੀਤਾ। ਧਮਾਕਿਆਂ ਤੋਂ ਬਾਅਦ ਆਸਮਾਨ 'ਚ ਧੂੰਏਂ ਦਾ ਗੁਬਾਰ ਦੇਖਿਆ ਗਿਆ, ਜਿਸ ਨਾਲ ਲੋਕਾਂ ਵਿੱਚ ਦਹਿਸ਼ਤ ਫੈਲ ਗਈ ਹੈ। ਯਾਨੀ ਕਿ ਭਾਰਤੀ ਸੈਨਾ ਵੱਲੋਂ ਲਗਾਤਾਰ Pakistan ਦੇ ਵਿੱਚ ਡਰੋਨ ਦੇ ਨਾਲ ਧਮਾਕੇ ਕੀਤੇ ਜਾ ਰਹੇ ਨੇ। ਉਸ ਤੋਂ ਬਾਅਦ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੁਝ ਮਿਜ਼ਾਈਲਾਂ ਦੀ ਜਿਹੜੀ ਹੈ ਪਾਵਰ ਨੂੰ ਨਸ਼ਟ ਕਰ ਦਿੱਤਾ ਗਿਆ ਹੈ ਅਤੇ 10 ਜਿਹੜੇ ਨੇ ਭਾਰਤੀ ਲੋਕ ਵੀ ਮਾਰੇ ਗਏ ਨੇ। ਇਸ ਦੇ ਅਸੀਂ ਪੁਖਤਾ ਸਬੂਤ ਨਹੀਂ, ਲੇਕਿਨ ਵੱਖ-ਵੱਖ ਚੈਨਲਾਂ ਵੱਲੋਂ ਖਬਰਾਂ ਦਿੱਤੀਆਂ ਜਾ ਰਹੀਆਂ ਨੇ ਕਿ ਇੱਕ ਪਾਸੇ ਭਾਰਤ ਵੱਲੋਂ ਅੱਤਵਾਦੀਆਂ ਦੇ ਟਿਕਾਣਿਆਂ ਉੱਤੇ ਹਮਲੇ ਕੀਤੇ ਜਾ ਰਹੇ ਨੇ ਤੇ ਦੂਸਰੇ ਪਾਸੇ ਭਾਰਤੀ ਸੈਨਾ ਵੱਲੋਂ ਇਹ ਕਿਹਾ ਜਾ ਰਿਹਾ ਹੈ, ਖਾਸ ਕਰਕੇ ਉਹਨਾਂ ਦੇ ਡਿਫੈਂਸ ਮੰਤਰੀ ਕਹਿ ਰਹੇ ਨੇ ਕਿ ਲਗਾਤਾਰ ਅਸੀਂ ਵਾਰ ਕਰਾਂਗੇ ਜਿੱਥੇ ਜਿੱਥੇ ਫੌਜੀ ਟਿਕਾਣੇ ਨੇ ਭਾਰਤ ਦੇ। ਇਧਰੋਂ ਡਿਫੈਂਸ ਮੰਤਰੀ ਰਾਜਨਾਥ ਨੇ ਇੱਕ ਵੱਡਾ ਆਦੇਸ਼ ਜਾਰੀ ਕਰਤਾ ਹੈ। ਉਹਨਾਂ ਕਿਹਾ, ਜਿੰਨੀ ਦੇਰ ਤੱਕ ਦੇਸ਼ ਦੇ ਵਿੱਚੋਂ ਅੱਤਵਾਦ ਖਤਮ ਨਹੀਂ ਹੋ ਜਾਵੇਗਾ, ਉਨੀ ਦੇਰ ਤੱਕ Pakistan ਦੇ ਟਿਕਾਣਿਆਂ ਦੇ ਵਿੱਚ ਛੁਪੇ ਹੋਏ ਅੱਤਵਾਦੀਆਂ ਉੱਤੇ ਹਮਲੇ ਹੁੰਦੇ ਰਹਿਣਗੇ। ਉਹਨਾਂ ਕਿਹਾ, ਸਿੰਦੂਰ ਆਪਰੇਸ਼ਨ ਹਾਲੇ ਬੰਦ ਨਹੀਂ ਹੋਇਆ, ਹਾਲੇ ਤਾਂ ਸ਼ੁਰੂਆਤ ਹੈ। ਤੁਸੀਂ ਦੇਖਦੇ ਜਾਓ ਕਿ ਅੱਤਵਾਦ ਦਾ ਖਾਤਮਾ ਕਿਵੇਂ ਕਰਦੇ ਨੇ ਭਾਰਤੀ ਸੈਨਿਕ।